ਗਰੀਬੀ ਕੋੜ੍ਹ ਨਹੀਂ, ਨਸੀਬਾਂ ਦੀ ਖੇਡ ਹੈ। ਆਪੋ ਆਪਣਾ ਨਜ਼ਰੀਆ ਹੈ, ਇਸ ਨੂੰ ਕੋਈ ਕਿਵੇਂ ਵੀ ਸਮਝ ਸਕਦਾ ਹੈ। ਗਰੀਬੀ ਤੁਹਾਡੀਆਂ ਸੱਧਰਾਂ, ਚਾਅ, ਸੁਪਨੇ ਖਤਮ ਕਰ ਦਿੰਦੀ ਹੈ। ਬਸ ਇੱਥੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਕਿ ਸ਼ਾਮ ਨੂੰ ਪੇਟ ਕਿਵੇਂ ਭਰਨਾ ਹੈ। ਗਰੀਬੀ ਤੋੜਦੀ ਹੈ, ਝੰਜੋੜਦੀ ਹੈ ਤੇ ਗਰੀਬ ਦੀ ਰੂਹ ਵੀ ਰੱਬ ਨੂੰ ਕਈ ਵਾਰ ਮਿਹਣਾ ਦੇਣ ਲੱਗ ਜਾਂਦੀ ਹੈ। ਸਾਰੀ ਜ਼ਿੰਦਗੀ ਰੋਸ ਹੀ ਰਹਿਣਾ ਹੈ, ਆਕੜ ਕੇ ਖੜ੍ਹੇ ਨਸੀਬਾਂ ਦਾ। ਰੱਬਾ ਦੂਰ ਬੈਠਾ ਕੀ ਦੇਖੀ ਜਾਨਾ ਹੈ, ਕਦੇ ਹੋ ਜਾ ਤੂੰ ਗਰੀਬਾਂ ਦਾ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਇਹ ਕਾਲਾ ਸਿੰਘ ਹੈ, ਲੱਤਾਂ ਤੋਂ ਮੁਕੰਮਲ ਅਪਾਹਜ। ਬਚਪਨ 'ਚ ਪੋਲੀਓ ਦੀ ਲਪੇਟ 'ਚ ਆ ਗਿਆ। ਦੋ ਭੈਣਾਂ ਦਾ ਕੱਲਾ ਭਰਾ ਤੇ ਉਹ ਵੀ ਅਪਾਹਜ, ਉੱਤੋਂ ਗਰੀਬੀ ਦੀ ਮਾਰ। ਪਰਿਵਾਰ ਅਜਿਹੀ ਸਥਿਤੀ 'ਚ ਐਸਾ ਘਿਰਿਆ ਹੈ ਕਿ ਉਮੀਦ ਦੀ ਕੋਈ ਕਿਰਨ ਨਜ਼ਰ ਨਹੀਂ ਆਉਂਦੀ। ਕਾਲੇ ਦਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਹੋਇਆ ਹੈ। ਉਸ ਦੀ ਪਤਨੀ ਵੀ ਅਪਾਹਜ ਹੈ। ਪਰਿਵਾਰ ਦੇ ਕੁੱਲ ਚਾਰ ਜੀਅ ਹੈ, ਜੋ ਇਸ ਵੇਲੇ ਕਿਸੇ ਦੇ ਘਰ ਰਹਿ ਰਹੇ ਹੈ, ਕਿਉਂਕਿ ਮੀਂਹ ਤੇ ਝੱਖੜ ਨੇ ਸਿਰ ਦੀ ਛੱਤ ਵੀ ਖੋਹ ਲਈ। ਇੱਥੇ ਹੀ ਇਹ ਪਰਿਵਾਰ ਇੱਕੋ ਕਮਰੇ 'ਚ ਰਹਿੰਦਾ ਸੀ, ਪਰ ਹੁਣ ਉਹ ਵੀ ਡਿੱਗ ਚੁੱਕਿਆ। ਕਾਲਾ ਦੱਸਦਾ ਹੈ।
ਪੜ੍ਹਾਈ ਤਾਂ ਮੈਂ ਕੀਤੀ, ਪੜ੍ਹਿਆ ਪੰਜ ਚਾਰ ਹੀ, ਚਾਰ ਕੁ ਪੰਜ ਪੜ੍ਹਿਆ ਸੀ। ਕਾਰਨ ਕੀ, ਜ਼ਿੰਮੇਵਾਰੀ ਪੈ ਗਈ, ਕਿਉਂਕਿ ਕੰਮ ਕਰਨਾ, ਮਿਹਨਤ ਮਜ਼ਦੂਰੀ ਕਰਨੀ ਪੈ ਗਈ। ਦੱਸਾਂ ਕਰਨ ਪਈ, ਕਮਾਉਣ ਵਾਲਾ ਫਿਰ ਕੋਈ ਨਹੀਂ ਹੈਗਾ ਸੀ। ਤੇ ਬਾਪੂ ਵੀ ਬਿਮਾਰ ਰਹਿੰਦਾ ਸੀ ਤੇ ਗੁੜੀਆ ਵੀ ਛੋਟੀ ਸੀ ਹਲੇ ਤੇ ਮਾਤਾ ਦੀ ਡੈਥ ਹੋ ਗਈ। ਫਿਰ ਆਪ ਹੀ ਫਿਰ ਹੌਲੀ ਹੌਲੀ ਕੰਮ ਕਾਰ ਕਰਨ ਲੱਗ ਪਏ, ਰੋੜੀ ਕੁੱਟਿਆ ਤੇ ਕਿਸੇ ਨਾਲ ਘਰ ਘੁਰ ਢਾਉਣੇ, ਇੱਟਾਂ ਝਾੜਨ ਤੇ ਚਲੇ ਜਾਂਦੇ, ਮਿਸਤਰੀ ਲੈ ਜਾਂਦੇ। ਮੀਂਹ ਬਾਰਿਸ਼ ਬਹੁਤ ਪੈ ਗਈ, ਬਾਰਿਸ਼ ਬੜੀਆਂ ਪੈਂਦੀਆਂ ਤੇ ਉਹਨਾਂ ਦੇ ਪੱਲੇ ਕੱਖ ਨਹੀਂ। ਬੜਾ ਪੁਰਾਣਾ ਮਕਾਨ ਸੀ, ਪੁਰਾਣਾ ਮਕਾਨ ਸੀ ਤੇ ਉਹ ਜਦੋਂ ਮੀਂਹ ਆਇਆ ਜੀ ਤੇ ਵਿਚਾਲਿਓਂ ਛੱਤ ਹੀ ਡਿੱਗ ਪਈ।
ਛੱਤ ਡਿੱਗ ਪਈ ਤੇ ਮਸਾਂ ਅੰਦਰ ਮੈਂ ਸੀ ਤੇ ਭਾਈ ਮਸਾਂ ਹੀ ਬਚਿਆ ਜੀ। ਇਹ ਹੋ ਗਏ ਜੀ 2 ਕੁ ਸਾਲ ਹੋ ਗਏ ਜੀ। ਘਰ ਨਹੀਂ ਹੈਗਾ ਜੀ, ਆਹ ਬਰਾਂਡਾ ਹੀ ਆ ਜੀ। ਬਰਾਂਡਾ ਹੀ, ਉਹ ਜਦੋਂ ਚੋਣ ਲੱਗ ਪੈਂਦਾ, ਤੋੜੇ ਤੂੜੇ ਲਾ ਕੇ ਛੱਤਾਂ ਕਰ ਲਈਦੇ, ਝੱਟ ਵਧੀਆ ਲੰਘ ਜਾਂਦਾ ਜੀ। ਬਾਅਦ 'ਚ ਫੇਰ ਚੋਣ ਲੱਗਦੇ, ਬਰਾਂਡੇ 'ਚ ਹੀ ਜੂਨ ਗੁਜ਼ਾਰਾ ਕਰਨ ਦਾ ਜੀ।
ਕਾਲਾ ਬੇਸ਼ੱਕ ਲੱਤਾਂ ਤੋਂ ਅਪਾਹਜ ਹੈ, ਪਰ ਉਹ ਮਿਹਨਤੀ ਕਾਮਾ ਏ। ਉਹ ਪਿੰਡ ਦੇ ਨੇੜੇ ਬਣੀ ਟਾਈਲਾਂ ਵਾਲੀ ਫੈਕਟਰੀ 'ਚ ਮਜ਼ਦੂਰੀ ਕਰਦਾ ਹੈ। ਰੋਜ਼ਾਨਾ ਘਰੋਂ ਰੁੱਖੀ ਮਿੱਸੀ ਰੋਟੀ ਲੈ ਕੇ ਆਪਣੀ ਟਰਾਈਸਾਈਕਲ ਤੇ ਕੰਮ ਤੇ ਜਾਂਦਾ ਹੈ। ਸ਼ਾਮ ਨੂੰ ਪਰਿਵਾਰ ਦਾ ਪੇਟ ਪਾਲਣ ਜੋਗਾ ਕਮਾ ਕੇ ਲੈ ਆਉਂਦਾ ਹੈ।
ਲੋਕ ਟਾਇਲ ਦੀ ਫੈਕਟਰੀ 'ਚ ਕੰਮ ਕਰਨ ਲੱਗ ਪਿਆ ਜੀ। 200-250 ਮਿਲੀ ਜਾਂਦਾ ਜੀ ਤੇ ਬਹੁਤ ਜ਼ਿਆਦਾ ਗੁਜ਼ਾਰਾ ਕੀਤੀ ਜਾਂਦੇ। ਅਪਾਹਜ ਦਾ ਤੇ ਸਹੀ ਸਲਾਮਤ ਦਾ ਬੜਾ ਫਰਕ ਹੁੰਦਾ, ਕਿਉਂਕਿ ਜਿੱਥੇ 200-250 ਸਹੀ ਸਲਾਮਤ ਬੰਦੇ ਨੇ 400-500 ਲਿਆਉਣੀ, ਫਰਕ ਤਾਂ ਫਿਰ ਭਾਈ ਪੈਂਦਾ ਹੀ, ਤੁਹਾਨੂੰ ਆਪ ਨੂੰ ਪਤਾ। ਚਲੋ ਇੰਨੇ ਨਾਲ ਸਤਿਗੁਰ ਦੀ ਕਿਰਪਾ ਨਾਲ ਰੋਟੀ ਖਾਧੀ ਜਾਂਦੇ ਜੀ। ਬਸ ਦੋ ਟਾਈਮ ਦਾ ਪ੍ਰਸ਼ਾਦਾ ਵਧੀਆ, 200-250 ਜਿਹੜਾ ਆਉਂਦਾ ਵਧੀਆ ਖਾਧੀ ਜਾਈਦਾ ਬਸ।
ਹਰ ਨਵੀਂ ਵਿਆਹੀ ਕੁੜੀ ਦੇ ਸ਼ੌਂਕ ਹੁੰਦੇ ਐ, ਚਾਅ ਹੁੰਦੇ ਐ, ਪਰ ਕਾਲੇ ਦੀ ਪਤਨੀ ਸਿਰਫ ਘਰ ਚਲਾਉਣ ਬਾਰੇ ਸੋਚਦੀ ਹੈ। ਉਹ ਕਹਿੰਦੀ ਹੈ,
ਸਾਡੇ ਹਾਲਾਤਾਂ ਬਾਰੇ ਇਹ ਜਾਂਦੇ ਫੈਕਟਰੀ 300 ਰੁਪਈਆ ਦਿਹਾੜੀ ਬਹਿੰਦੀ ਹੈ ਤੇ ਸਾਡਾ ਜੂਨ ਗੁਜ਼ਾਰਾ ਹੀ ਚੱਲਦਾ ਜੀ। ਹਾਂਜੀ, ਜੂਨ ਗੁਜ਼ਾਰਾ ਐਵੇਂ ਚੱਲਦਾ, ਅਸੀਂ ਰੋਟੀ ਦਾ ਜੁਗਾੜ ਮਾੜਾ ਮੋਟਾ ਹੀ ਸਾਡਾ ਚੱਲਦਾ। ਉਮੀਦ ਅਸੀਂ ਆਪਦੇ ਬੱਚਿਆਂ ਬਾਰੇ ਗੱਲ ਤੁਹਾਨੂੰ ਦੱਸਦੇ ਹਾਂ। ਅਸੀਂ ਮਾਲਕ ਦੇ ਕੋਲੋਂ ਬੱਚੇ ਮੰਗਦੇ ਹਾਂ, ਸਾਨੂੰ ਸਾਂਭਣ ਵਾਲਾ ਹੋਵੇ, ਅਸੀਂ ਉਹਨਾਂ ਨੂੰ ਸਾਂਭ ਪਾਲ ਕੇ ਅਸੀਂ ਆਪਦਾ ਕਮਰਾ ਬਣਾ ਕੇ ਦਈਏ। ਸਾਨੂੰ ਪਤਾ ਸੁਰ ਲੱਗੇ, ਅਸੀਂ ਆਪਦੇ ਬੱਚਿਆਂ ਨੂੰ ਆਪਦੇ ਖੰਭਾਂ ਥੱਲੇ ਰੱਖੀਏ।
ਕਾਲੇ ਦੀ ਇੱਕ ਨਿੱਕੀ ਭੈਣ ਹੈ, ਜੋ ਆਪਣੀ ਭਾਬੀ ਨਾਲ ਘਰ ਵਿੱਚ ਹੱਥ ਵਟਾਉਂਦੀ ਹੈ। ਪਰ ਜਦ ਅਸੀਂ ਉਸ ਨਾਲ ਘਰ ਦੇ ਹਾਲਾਤਾਂ ਬਾਰੇ ਗੱਲ ਕਰਨੀ ਚਾਹੀ ਤਾਂ ਉਸ ਦਾ ਦਰਦ ਜ਼ੁਬਾਨ ਤੇ ਆਉਣ ਲੱਗਿਆਂ ਦੇਰ ਨਾ ਲੱਗੀ।
ਇਉਂ ਮਹਿਸੂਸ ਹੋਇਆ ਜਿਵੇਂ ਅੰਤਾਂ ਦਾ ਬੋਝ ਲੈ ਕੇ ਜਿਉਂ ਰਹੀ ਹੋਵੇ। ਨਿੱਕੀ ਭੈਣ ਨੂੰ ਮਲਾਲ ਹੈ ਕਿ ਰੱਬ ਨੇ ਇਹ ਉਹਨਾਂ ਨਾਲ ਸਹੀ ਨਹੀਂ ਕੀਤਾ ਕਿ ਇੱਕ ਤਾਂ ਇੱਕੋ ਭਰਾ ਤੇ ਉਹ ਵੀ ਅਪਾਹਜ। ਉਹ ਆਪਣੇ ਹੰਝੂ ਨਾ ਰੋਕ ਸਕੀ।
ਅਸੀਂ ਤਿੰਨ ਭੈਣਾਂ, ਇੱਕ ਭਰਾ ਵਾ ਤੇ ਮਤਲਬ ਕਿ ਤਿੰਨ ਭੈਣਾਂ, ਇੱਕ ਡੈਥ ਹੋ ਗਈ ਸੀ ਇੱਕ ਦੀ ਤੇ ਦੋ ਦਾ ਇੱਕ ਦਾ ਵਿਆਹ ਕੀਤਾ। ਵੀ ਜੋ ਵੀ ਆ ਇਹਦੇ ਮੇਰੇ ਬ੍ਰਦਰ ਦੇ ਸਿਰ ਤੇ, ਉਹ ਹੈਂਡੀਕੈਪ ਹੈ। ਉਹਨਾਂ ਹੀ ਸਾਡੇ ਘਰ ਦਾ ਸਰਕਲ ਜਿੰਨਾ ਵੀ ਕਰਦੇ, ਫੈਕਟਰੀ 'ਚ ਕੰਮ ਕਰਦੇ ਨੇ ਤੇ 200-300 ਰੁਪਈਆ ਮਸਾਂ ਹੀ ਆਉਂਦਾ ਹੈ ਸਾਰਾ ਦਿਨ। ਫਿਰ ਉਹਦੇ ਨਾਲ ਹੀ ਸਾਨੂੰ ਸਾਰਾ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਹੈ। ਤਾਂ ਫਿਰ ਉਹ ਇਹਦੇ ਹਾਲਾਤਾਂ ਕਾਰਨ ਵੀ ਸਾਡੀ ਬਾਰਿਸ਼ ਕਾਰਨ ਛੱਤ ਡਿੱਗ ਪਈ ਤੇ ਫਿਰ ਸਾਡਾ ਬਰਾਂਡਾ ਹੈ, ਅਸੀਂ ਉਹਦੇ 'ਚ ਗੁਜ਼ਾਰਾ ਕਰਦੇ ਹਾਂ। ਹੈਂਡੀਕੈਪ ਹੀ ਸਾਡਾ ਬ੍ਰਦਰ ਹੈ ਤੇ ਹੈਂਡੀਕੈਪ ਹੀ ਭਾਬੀ ਜੀ ਨੇ ਤੇ ਇੱਕ ਬਾਪੂ ਜੀ ਨੇ, ਤੇ ਬਾਪੂ ਜੀ ਵੀ ਠੀਕ ਨਹੀਂ ਰਹਿੰਦੇ ਬਹੁਤ। ਵੀ ਅਸੀਂ ਇਹ ਸੋਚਦੇ ਹਾਂ ਸਾਨੂੰ ਇੱਕ ਹੀ ਦਿੱਤਾ ਹੈ, ਸਹੀ ਸਲਾਮਤ ਹੁੰਦਾ ਤਾਂ ਬਹੁਤ ਵਧੀਆ ਸੀ। ਰੱਬ ਇਹੋ ਜਿਹਾ ਕਿਸੇ ਨੂੰ ਵੀ ਦੁਨੀਆ ਤੇ ਕਿਸੇ ਜਿਹੇ ਨੂੰ ਵੀ ਨਾ ਬਣਾਵੇ। ਜੇ ਰੱਬ ਨੇ ਬਣਾਉਣਾ, ਉਹਨੂੰ ਇੰਨਾ ਜ਼ਿਆਦਾ ਵਧੀਆ ਕਰੇ ਕਿ ਉਹ ਆਪਦਾ ਸਰਕਲ ਚਲਾ ਸਕੇ। ਵੀ ਰੱਬ ਬੱਚੇ ਨੂੰ ਵਧੀਆ ਦੇਵੇ, ਵੀ ਜੋ ਉਹਦੇ ਬੱਚੇ ਹੁੰਦੇ ਵੀ ਉਹਨਾਂ ਨੂੰ ਸਾਂਭ ਸਕਣ, ਵੀ ਕਿਸੇ ਦੇ ਹੱਥ ਵੱਲ ਨਾ ਵੇਖਣ ਉਹ। ਇੰਨਾ ਕਰੇ ਰੱਬ ਵੀ ਜ਼ਿਆਦਾ ਹੈਂਡੀਕੈਪ ਜਾਂ ਕੋਈ ਵੀ ਬਿਮਾਰੀ ਇਹੋ ਜਿਹੀ ਨਾ ਲਾਵੇ ਜੋ ਆਪਦਾ ਆਪ ਵੀ ਨਾ ਸਾਂਭ ਸਕਣ। ਵੀ ਇੰਨਾ ਕਿ ਆਪਦਾ ਆਪ ਤਾਂ ਰੋਟੀ ਤਾਂ ਕਮਾ ਕੇ ਖਾ ਸਕਣ ਨਾ, ਇੰਨਾ ਚਾਹੀਦਾ। ਰੱਬ ਨੂੰ ਵੀ ਸੋਚਣਾ ਚਾਹੀਦਾ ਥੋੜ੍ਹਾ ਜਿਹਾ ਬਣਾਉਣ ਲੱਗਿਆ ਵੀ ਜੇ ਇੰਨਾ ਹੈ ਕਿ ਜਾਂ ਫਿਰ ਉਹਨਾਂ ਨੂੰ ਇੰਨਾ ਕੁ ਦੇ ਦਿਓ ਵੀ ਉਹ ਆਪਦਾ ਘਰ ਬੂਹਾ ਸੈੱਟ ਕਰ ਸਕਣ। ਵੀ ਇੰਨੀ ਗਰੀਬੀ ਵੀ ਨਹੀਂ ਕਿਸੇ ਕੋਲ ਚਾਹੀਦੀ ਜਿੰਨੀ ਅਸੀਂ ਵੇਖ ਰਹੇ ਹਾਂ। ਬਹੁਤ ਜ਼ਿਆਦਾ ਛੋਟੇ ਛੋਟੇ ਹੁੰਦਿਆਂ ਤੋਂ ਹੀ ਬਹੁਤ ਵੇਖ ਲਿਆ। ਇਹ ਹੀ ਹੈ ਪਰਮਾਤਮਾ ਅੱਗੇ ਕਿ ਇੱਕ ਬੱਚਾ ਦੇ ਦਿਓ, ਸਹੀ ਸਲਾਮਤ ਹੋਵੇ, ਜੋ ਇਹਨਾਂ ਨੂੰ ਸਾਂਭ ਸਕੇ।
ਕਾਲਾ ਸਿੰਘ ਦਾ ਬਾਪੂ ਇਸੇ ਬਰਾਂਡੇ ਵਿੱਚ ਸੌਂਦਾ ਹੈ। ਬਰਾਂਡੇ ਦੀ ਛੱਤ ਥਾਂ-ਥਾਂ ਤੋਂ ਚੋਂਦੀ ਹੈ। ਇਸ ਦੀ ਹਾਲਤ ਵੀ ਇਹ ਹੈ ਕਿ ਇਹ ਕਿਸੇ ਵੇਲੇ ਵੀ ਡਿੱਗ ਸਕਦੀ ਹੈ।
ਹਾਲਾਤ ਮਾੜੇ ਹੀ ਰਹੇ ਨੇ ਸਾਡੇ, ਠੀਕ ਹੈ। ਉਹ ਇਹਨੂੰ ਆਹ ਪੋਲੀਓ ਲਾ ਹੋ ਗਿਆ ਤੇ ਮੈਨੂੰ ਗਰੀਬੀ ਆ ਗਈ, ਮੈਨੂੰ ਅਟੈਕ ਹੋ ਗਿਆ ਵੇ, ਮੇਰਾ ਮੂੰਹ ਵਿੰਗਾ ਅਜੇ, ਅੱਖ ਵੀ ਮੇਰੀ ਉਘੜੀ ਰਹਿੰਦੀ ਆ। ਇਹੋ ਦਿੱਕਤਾਂ ਸਾਨੂੰ ਲੈ ਗਈਆਂ। ਘਰ ਦੀ ਮਰ ਗਈ, ਉਹ ਤੇ 50-60 ਹਜ਼ਾਰ ਉਹ ਤੇ ਲੱਗ ਗਿਆ। ਬਹੁਤ ਦਿੱਕਤਾਂ ਆਈਆਂ ਨੇ, ਗਰੀਬੀ ਬਹੁਤ ਆ ਗਈ। ਤੇ ਮੁੰਡਾ ਪੜ੍ਹਦਾ ਹੁੰਦਾ ਤੇ ਹੋਰ ਖਰੇ ਹਾਲਾਤ ਚੰਗੇ ਹੋ ਜਾਂਦੇ, ਤੇ ਨਹੀਂ ਸੂਤਰ ਆਇਆ ਕੰਮ, ਉਹਨੂੰ ਉਠਾ ਲਿਆ ਤੇ ਉਹ ਫੈਕਟਰੀ ਜਾਣ ਡਿਆ ਪਿਆ, ਰੋਟੀ ਖਾਣ ਡਿਆ ਪਿਆ ਮਾੜੀ ਚੰਗੀ। ਤੇ ਹੁਣ ਆ ਕੋਠੇ ਕਾਠੇ ਡਿੱਗ ਪਏ ਨੇ ਬਹੁਤ। ਹਾਂ, ਇਹ ਠੀਕ ਹੁੰਦਾ ਤਾਂ ਫਿਰ ਸਾਰਾ ਕੰਮ ਹੀ ਇਹਨੇ ਚੁੱਕੀ ਫਿਰਨਾ ਸੀ। ਕੰਮ ਤਾਂ ਅਜੇ ਵੀ ਬੜਾ ਕਰਦਾ ਹੈ, ਅਜੇ ਵੀ ਤੂੜੀ ਤੰਦ ਵੀ ਲੈ ਆਉਂਦਾ ਹੈ, ਟਰਾਲੀਆਂ ਤੋਂ ਬਾਹਰ ਵੀ ਚਲੇ ਜਾਂਦਾ ਹੈ, ਮਸ਼ੀਨਾਂ ਵੀ ਚਲਾ ਲੈਂਦਾ, ਦੂਜਾ ਤੂੜੀ ਤਾੜੀ ਦੇ ਕਰ ਲੈਂਦਾ ਤੇ ਤੂੜੀ ਵੀ ਲੈ ਆਉਂਦਾ।
ਬੇਸ਼ੱਕ ਕੁਝ ਸੱਜਣ ਇਸ ਪਰਿਵਾਰ ਦੇ ਦੁੱਖ ਸੁੱਖ 'ਚ ਨਾਲ ਖੜ੍ਹਦੇ ਐ, ਪਰ ਉਹ ਵੀ ਇਹ ਸਮਰੱਥਾ ਨਹੀਂ ਰੱਖਦੇ ਕਿ ਉਹ ਕਾਲਾ ਸਿੰਘ ਦਾ ਹਰ ਦੁੱਖ ਵੰਡਾ ਸਕਣ, ਭਾਵ ਉਸ ਦਾ ਇੱਕ ਕਮਰਾ ਬਣਵਾ ਕੇ ਦੇ ਸਕਣ। ਇਹ ਬੇਵਸ ਪਰਿਵਾਰ ਦਾਨੀਆਂ ਦੀ ਉਡੀਕ ਕਰ ਰਿਹਾ ਹੈ।